Sat sri akal ji, Sat sri akal ji, Sat sri akal ji. Most welcome. ਸੱਚੀ ਗੱਲ ਆ ਹਲਵਾਈ ਦੀ। ਸਤਿ ਸ਼੍ਰੀ ਅਕਾਲ ਜੀ।
ਮੇਰਾ ਮੁੰਡਾ ਨਹੀਂ ਲੱਭਣ ਡਿਆ।
ਮੁੰਡਾ ਨਹੀਂ ਲੱਭਣ ਡਿਆ। ਸਾਰੇ ਪਾਰਲਰ ਵਾਲੇ ਘਰ 'ਚ ਹੀ ਆਪਣੇ ਤਾਂ, ਬਾਹਰੋਂ ਸੱਦਣ ਦੀ ਲੋੜ ਹੀ ਨਹੀਂ ਨਾ ਵੀ। ਸੌਣਾ ਨੀਗਾ।
ਅੱਜ ਮਹਿੰਦੀ ਆ।
ਹਾਂ, ਅੱਜ ਜੁਵੀ ਦੀ ਮਹਿੰਦੀ ਆ। ਬਹੁਤ ਸੋਹਣੀ ਲਾਈ ਜੈਸਮੀਨ।
ਅਮੇਜ਼ਿੰਗ।
ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ ਹਨਾ। ਭੈਣ ਨੂੰ ਨਾ ਬਹੁਤ ਟੈਨਸ਼ਨ ਸੀ ਵੀ ਇੰਨੇ ਗੈਸਟ ਆਉਣੇ ਆ ਤੇ ਵੀ ਭੈਣੇ ਬਿਸਤਰੇ ਕਿੱਦਾਂ ਪੂਰੇ ਕਰੇਂਗੀ। ਮਟਰ ਬਣ ਗਏ ਆ ਤੇ ਬਹੁਤ ਕਰੰਚੀ ਕਰੰਚੀ ਮਟਰ ਬਣੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ ਤੇ ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਦਾ ਵਲੌਗ ਹੈਗਾ ਬਹੁਤ ਹੀ ਜ਼ਿਆਦਾ ਸਪੈਸ਼ਲ, ਕਿਉਂਕਿ ਅੱਜ ਸਾਡੇ ਫੈਮਿਲੀ ਮੈਂਬਰ ਆ ਰਹੇ ਆ ਘਰੇ। ਅੱਜ 5 ਜਾਣਿਆਂ ਨੇ ਆ ਜਾਣਾ ਸ਼ਾਮ ਤੱਕ ਤੇ ਇਸ ਲਈ ਮੈਂ ਤਿਆਰੀ ਕਰਨ ਲੱਗੀ ਆ। 2-3 ਪਤੀਲੇ ਤਾਂ ਮੈਂ ਗੈਸ ਤੇ ਰੱਖ ਵੀ ਦਿੱਤੇ। ਪਹਿਲਾਂ ਆਪਾਂ ਚਾਹ ਨਾਲ ਖਾਣ ਵਾਸਤੇ ਕੁਝ ਬਣਾਉਂਦੇ ਆ। ਹੋ ਮੈਂ ਕਾਫੀ ਲੇਟ ਗਈ ਆ, ਪਹਿਲਾਂ ਕਲੀਨਿੰਗ ਕੀਤੀ ਆ ਘਰ ਦੀ ਸਾਰੀ, ਹੈ ਨਾ। ਅੱਜ ਹੀ ਮੈਨੂੰ ਥੋੜ੍ਹੀ ਜਿਹੀ ਥਕਾਵਟ ਵਾ, ਕੰਮ ਕੀਤੇ ਆਪ। ਕੱਲ੍ਹ ਨੂੰ ਮੈਨੂੰ ਟੈਨਸ਼ਨ ਨਹੀਂ ਕਿਉਂਕਿ ਮੇਰੀ ਹੈਲਪ ਕਰਨ ਵਾਲਿਆਂ ਨੇ ਆ ਜਾਣਾ। ਓਕੇ, ਪਹਿਲਾਂ ਤਾਂ ਮੈਂ ਹੁਣ ਸੋਚਿਆ ਵੀ ਆਪਾਂ ਨੂਣ ਵਾਲੇ ਮਟਰ ਬਣਾਈਏ, ਉਹ ਮੈਂ ਬਣਾਉਣ ਲੱਗੀ ਆ ਮੈਦੇ ਵਾਲੇ। ਤੇ ਓਕੇ ਜੀ, ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ, ਨਾਲੇ ਆਪਾਂ ਤੁਹਾਨੂੰ ਮਿਲਾਉਂਦੇ ਹਾਂ ਸਾਡੇ ਸਾਰੇ ਫੈਮਿਲੀ ਮੈਂਬਰ ਦੇ ਨਾਲ। ਥੋੜ੍ਹਾ ਜਿਹਾ ਮੈਂ ਮੈਦਾ ਲਿਆ, ਇਹਦੇ ਵਿੱਚ ਹਲਕਾ ਜਿਹਾ ਆਪਾਂ ਨਮਕ ਪਾ ਲੈਣਾ ਹੈ ਤੇ ਥੋੜ੍ਹੀ ਜਿਹੀ ਅਜਵਾਇਣ ਤੇ ਤੇਲ, ਫਿਰ ਇਹਨੂੰ ਆਪਾਂ ਗੁੰਨਦੇ ਹਾਂ। ਆਪਾਂ ਮਟਰ ਫਰਾਈ ਕਰਨੇ ਆ ਫਰੀਜ਼ਰ ਵਾਲੇ ਤੇਲ 'ਚ ਤੇ ਇਹ ਆਪਾਂ ਬਾਅਦ 'ਚ ਬੂਤਾ ਕਰ ਸਕਦੇ, ਯਾਨੀ ਕਿ ਡੋਲ ਸਕਦੇ, ਉਹਨੇ ਇੱਕ ਵਾਰੀ ਵਰਤਣਾ ਹੁੰਦਾ ਵਾ। ਜਿਹੜਾ ਮਟਰੀ ਵਾਲਾ ਆਟਾ ਜਾਂ ਮਟਰਾਂ ਵਾਲਾ ਵਾ, ਸਾਡੇ ਮਟਰ ਮਟਰੀ ਕਹਿੰਦੇ ਆ, ਤੇ ਉਹ ਆਪਾਂ ਹਾਰਡ ਗੁੰਨਣਾ ਹੁੰਦਾ, ਫਿਰ ਮਟਰੀ ਹੈ ਜਿਹੜੀ ਵਧੀਆ ਬਣਦੀ, ਕਰੰਚੀ ਜਿਹੀ ਬਣਦੀ ਆ। ਪਹਿਲਾਂ ਆਪਾਂ ਤੇਲ ਚੈੱਕ ਕਰਦੇ ਹਾਂ, ਜ਼ਿਆਦਾ ਗਰਮ 'ਚ ਨਹੀਂ ਪਾਉਣਾ ਹੁੰਦਾ, ਮੀਡੀਅਮ ਜਿਹੇ ਗਰਮ 'ਚ ਪਾਉਣਾ ਹੈ। ਤੇ ਇਹਨੂੰ ਸਿਮ ਕਰ ਦੇਣਾ ਮੀਟ ਨੂੰ। ਓਕੇ, ਕਰਦੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ। ਮਟਰ ਬਣ ਗਏ ਆ ਤੇ ਬਹੁਤ ਕਰੰਚੀ ਕਰੰਚੀ ਮਟਰ ਬਣੇ ਆ। ਥੋੜ੍ਹੇ ਜਿਹੇ ਅਜੇ ਇਹਦੇ ਵਿੱਚ ਪਾਇਆ ਮੈਂ, ਜ਼ਿਆਦਾ ਨਹੀਂ ਬਣਾਉਣੇ ਆਪਾਂ, ਫਰੈਸ਼ ਜਿਹੇ ਥੋੜ੍ਹੇ ਥੋੜ੍ਹੇ ਬਣਾਉਣੇ ਆ। ਥੋੜ੍ਹੇ ਜਿਹੇ ਆਪਾਂ ਪਕੌੜੇ ਬਣਾਉਣੇ ਆ, ਜ਼ਿਆਦਾ ਨਹੀਂ ਬਣਾਉਣੇ ਇਹ ਵੀ। ਤੇ ਪਿਆਜ਼ ਛਿੱਲੀ ਜਾਂਦੀ ਜੈਸਮੀਨ, ਫਿਰ ਇਹਦਾ ਵੀ ਆਪਾਂ ਸਾਰਾ ਮਟੀਰੀਅਲ ਤਿਆਰ ਕਰਦੇ। ਮਟਰ ਬਣ ਗਏ ਆਪਣੇ ਤੇ ਬਹੁਤ ਵਧੀਆ ਕਰੰਚੀ ਕਰੰਚੀ ਮਟਰ ਬਣੇ ਆ। ਥੋੜ੍ਹੇ ਜਿਹੇ ਆਪਾਂ ਹੋਰ ਬਣਾਉਣੇ ਆ, ਜ਼ਿਆਦਾ ਨਹੀਂ ਬਣਾਉਣੇ। ਕੱਲ੍ਹ ਨੂੰ ਫਿਰ ਆਪਾਂ ਹੋਰ ਕੋਈ ਚੀਜ਼ ਬਣਾਵਾਂਗੇ, ਦੇਖਦੇ ਹਾਂ ਕੀ ਬਣਾਉਂਦੇ ਹਾਂ ਸਪੈਸ਼ਲ। ਤੇ ਨਾਲ ਆਪਾਂ ਬਣਾਉਣੇ ਆ ਥੋੜ੍ਹੇ ਜਿਹੇ ਪਕੌੜੇ। ਤੇ ਇੱਧਰ ਜੈਸਮੀਨ ਕੱਟੀ ਜਾਂਦੀ ਆਲੂ ਪਿਆਜ਼ ਤੇ ਐਨਕਾਂ ਲਾਈਆਂ ਨੇ ਪਿਆਜ਼ ਕੱਟਣ।
ਕੜੱਤਣ ਤੋਂ।
ਪਰ ਮੇਰੇ ਨੱਕ 'ਚ ਪਈ ਜਾਂਦੀ, ਪਤਾ ਨਹੀਂ।
ਵੇਲਾ ਵਧੀਆ ਆਈਡੀਆ ਵੈਸੇ ਤੇਰਾ। ਹੁਣ ਇਹ ਮੇਰੀ ਹੈਲਪ ਕਰਨ ਲੱਗੀ ਆ ਕਿਉਂਕਿ ਭਰਾ ਹੁਣੀ ਪਹੁੰਚ ਗਿਆ ਸਟੇਸ਼ਨ ਤੇ, ਹਸਬੈਂਡ ਮੇਰੇ ਲੈਣ ਗਏ ਨੇ ਉਹਨਾਂ ਨੂੰ। ਤੇ ਹੁਣ ਆਪਾਂ ਜਲਦੀ ਜਲਦੀ ਸਾਰਾ ਕੰਮ ਫਿਨਿਸ਼ ਕਰਨਾ ਹੈ, ਫਿਰ ਬੈਠ ਕੇ ਗੱਲਾਂ ਬਾਤਾਂ ਮਾਰਾਂਗੇ। ਵੈਸੇ ਤਾਂ ਸਾਡੇ ਵੀ ਇੱਥੇ ਸਭ ਕੁਝ ਮਿਲ ਜਾਂਦਾ ਪ੍ਰੀਲੀਆ ਦੇ ਵਿੱਚ, ਸਮੋਸੇ ਲਿਆਓ, ਪਕੌੜੇ, ਕੁਛ ਵੀ ਆ, ਪਰ ਮੈਨੂੰ ਲੱਗਦਾ ਕਈ ਵਾਰੀ ਜ਼ਿਆਦਾ ਨਹੀਂ ਵਿਕਦਾ ਕਰਕੇ ਬੇਹੀ ਚੀਜ਼ ਵੀ ਗਰਮ ਕਰਕੇ ਦੇ ਦਿੰਦੇ ਆ। ਇਸ ਲਈ ਜਦੋਂ ਵੀ ਸਾਡੇ ਕੋਈ ਵੀ ਹੁੰਦਾ, ਮੈਂ ਆਪ ਘਰੇ ਤਿਆਰ ਕਰਦੀ ਹੁੰਦੀ। ਆਪਾਂ ਤੇਲ ਵੀ ਹੈ ਨਾ ਵਾਰ-ਵਾਰ ਨਹੀਂ ਉਹ ਵਾਲਾ ਤੇਲ ਯੂਜ਼ ਕਰੀਦਾ। ਇਸ ਕਰਕੇ ਮੈਂ ਰੈਡੀਮੇਡ ਚੀਜ਼ਾਂ ਬਹੁਤ ਘੱਟ ਯੂਜ਼ ਕਰਦੀ ਹਾਂ, ਸਾਰੀਆਂ ਆਪਾਂ ਘਰੇ ਬਣਾਈ ਦੀਆਂ। ਗੁਲਗੁਲੇ ਵੀ ਬਣਾਵਾਂਗੇ ਆਪਾਂ। ਚ ਪਾਉਣ ਲਈ ਮਸਾਲਾ ਤਿਆਰ ਕਰਦੇ ਹਾਂ ਆਪਾਂ। ਵੈਸੇ ਤਾਂ ਮੈਂ ਕੂੰਡੀ 'ਚ ਕੁੱਟ ਲੈਂਦੀ ਹੁੰਦੀ ਹਾਂ, ਬਹੁਤ ਵਧੀਆ ਚੀਜ਼ ਆ, ਵਧੀਆ ਕੁੱਟਿਆ ਜਾਂਦਾ, ਪਰ ਹੁਣ ਟਾਈਮ ਘੱਟ ਕਰਕੇ ਆਪਾਂ ਗ੍ਰਾਈਂਡਰ 'ਚ ਗ੍ਰਾਈਂਡ ਕਰ ਲੈਣਾ ਇਹਨੂੰ ਸਾਰੇ ਨੂੰ, ਮਸਾਲੇ ਨੂੰ। ਇੱਧਰ ਚਾਹ ਵੀ ਆਪਣੀ ਹੋ ਗਈ ਤਿਆਰ ਤੇ ਨਾਲ ਖਾਵਾਂਗੇ ਆਪਾਂ ਗਰਮ ਗਰਮ ਪਕੌੜੇ ਮਟਰ। ਜੋ ਵੀ ਛਾਨਣੀ ਦੇ ਪੁੱਤ ਮੈਨੂੰ ਚੱਕ ਕੇ। ਲੈ, ਇਹ ਅੱਜ ਚੰਦ ਦੇਖਣ ਲੱਗਿਆ ਕਿ ਵਰਤ ਕਿਹਦੇ ਵਾਸਤੇ ਆ? ਹੈਂ, ਤੈਨੂੰ ਪਤਾ ਵਰਤ ਕੀ ਹੁੰਦਾ ਏ? ਇਹ ਚੰਦ ਦੇ ਤੂੰ ਛਾਨਣੀ ਦੇ, ਆਪਾਂ ਮਾੜਾ ਜਿਹਾ ਹੋਰ ਪਾਉਣਾ ਪੈਣਾ ਬੇਸਣ।
ਲੋ ਲੋ।
ਚੰਦ ਦੇਖਦਾ ਹੈ। ਪਤਾ ਤੈਨੂੰ ਕਾਹਦੇ ਵਾਸਤੇ ਦੇਖਦੇ ਹੁੰਦੇ ਆ? ਕਾਹਦੇ ਵਾਸਤੇ?
ਪਤਾ ਨਹੀਂ।
ਹੈਂ, ਇਹ ਆ ਬੱਚੇ ਟੀਵੀ ਦੇਖਦੇ ਰਹਿੰਦੇ, ਫੋਨ, ਉਹਦੇ ਤੋਂ ਸਾਰਾ ਪਤਾ ਲੱਗ ਜਾਂਦਾ ਇਹਨਾਂ ਨੂੰ, ਹਨਾ? ਉਹਦੇ ਤੋਂ ਪਤਾ ਲੱਗਿਆ ਨਾ ਚੰਦ ਦੇਖਦੇ ਹੁੰਦੇ ਆ। ਪਾਪਾ ਨੂੰ ਦੇਖਦਾ। ਆ ਗਏ ਗੈਸਟ ਆਪਣੇ। ਉਹ ਬਾਹਰ ਪੌੜੀਆਂ, ਬਾਹਰ ਕੁਰਸੀਆਂ ਡਾਹੀਆਂ, ਉਹਦੇ ਤੇ ਬਿਠਾਉਣੇ ਸਾਰੇ। ਆ ਗਏ, ਚਲੋ ਪਹਿਲੇ ਗੈਸਟ ਆਪਣੇ ਆ ਗਏ, ਮਿਲਦੇ ਆਪਾਂ, ਨਾਲੇ ਤੁਹਾਨੂੰ ਮਿਲਾਉਂਦੇ ਆ। ਚਲੋ ਜੀ ਵੀ ਆ ਨਹੀਂ ਚੱਕਿਆ ਪੁੱਤ ਇੱਥੋਂ। Welcome. ਚੁੱਪ ਕਰ ਗਿਆ। ਪਹਿਲਾਂ ਪਹੁੰਚਿਆ ਨਾਨਕੇ, ਹਨਾ? ਨਾਨਕੇ ਨਹੀਂ, ਨਹੀਂ, ਉੱਪਰ ਹੀ ਲਿਆ। ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ, ਹਨਾ? ਅੱਜ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਓਏ ਮੇਰੀ ਮੁੰਨੀ ਨੂੰ ਕੀ ਹੋ ਗਿਆ ਸੀ ਸੋਹਣੀ ਨੂੰ?
ਭੁੱਖ ਲੱਗੀ ਪਈ ਹੈ।
ਭੁੱਖੀ ਗੱਗੀ ਸੀ। ਹਾਂ ਮਾਮਾ ਵੇ ਮਾਮਾ ਹੈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਲੈ, ਨਾਨਕਾ ਮੇਲ ਆ ਗਿਆ। ਅਸੀਂ ਜੁਵੀ ਦਾ ਵਿਆਹ ਰੱਖਿਆ ਆ ਨਾ।
ਹਾਏ, ਪਰਦੇ ਕਿੰਨੇ ਸੋਹਣੇ।
ਸੋਹਣੀ ਆ। ਹਾਂ, ਚਲੋ।
ਮਾਮੂ, ਤੁਹਾਨੂੰ ਕਿੰਨਾ ਟਾਈਮ ਹੋਇਆ ਇੱਥੇ ਆਇਆ ਨੂੰ?
ਕਿੰਨੇ ਟਾਈਮ ਬਾਅਦ ਆਇਆ?
ਕਾਫੀ।
ਹਾਂ, ਲਾਗੀ ਰੌਣਕ ਨਾ ਸਿਖਾਜ। ਦੇਖੀ ਦੇਖੀ, ਹਾਂ।
ਇਹ ਸ਼ੰਖ ਚ ਪੈ ਜੂ।
ਜੀ ਵੀ ਕਹਿ, ਕਹਿੰਦਾ ਗੱਲ ਕਰ ਮੇਰੇ ਨਾਲ, ਕਹਿ ਸੁਖਰਾਜ ਕਿੱਥੇ ਆ ਗਏ ਸੀ? ਲੈ, ਕਿੱਥੇ ਆ ਗਏ ਜੀ ਤੁਸੀਂ? ਬੂਆ ਕੋਲੇ ਆ ਗਏ ਸੀ? ਹਾਂਜੀ। ਬੇਟੇ ਦਾ ਹਾਂਜੀ, ਥੱਕ ਗਏ ਤੁਸੀਂ? ਹੂੰ, ਬਹੁਤ ਲੰਬੇ ਸਫ਼ਰ ਤੋਂ ਆਇਆ ਮੇਰਾ ਪੁੱਤ ਨਾ। ਪਹਿਲੇ ਗੈਸਟ ਪਹੁੰਚ ਗਏ ਆਪਣੇ ਨਾਨਕੇ, ਹੁਣ ਆ ਰਹੇ ਮੈਕਸੀ ਹੈ ਨਾ, ਉਹ ਵੀ ਨਾਨਕਿਆਂ 'ਚ ਹੀ ਆ, ਉਹ ਵੀ ਆਉਂਦੇ ਆ, ਉਹ ਵੀ ਪਹੁੰਚ ਗਏ ਸਟੇਸ਼ਨ ਤੇ। ਤੇ ਹਾਂ, ਮੈਕਸਾ ਤੇ ਲੈਣ ਗਏ ਨੇ ਇਹ, ਤੇ ਉਹਨਾਂ ਨੂੰ ਵੀ ਮਿਲਾਉਂਦੇ ਆਪਾਂ ਤੁਹਾਨੂੰ। ਪੂਰਾ ਵਿਆਹ ਵਾਲਾ ਮਾਹੌਲ ਹੋ ਜਾਣਾ ਆਪਣੇ ਘਰੇ, ਜਿਵੇਂ Italy ਦੇ ਵਿੱਚ ਵਿਆਹ ਏ। ਵਿਆਹ ਕਿਹਦਾ ਸੁਖਰਾਜ ਹੈ? ਸੁਖਰਾਜ, ਹੂੰ, ਦਾਦੀ ਮੰਮਾ ਨੂੰ ਹੈਲੋ ਕਰ ਦੋ। ਦਾਦੀ ਨੂੰ ਕਰਦੇ, ਦਾਦੀ ਦੇਖੂਗੀ, ਕਿਉਂਕਿ ਸੁਖਰਾਜ ਆ ਗਿਆ ਬੂਆ ਕੋਲੇ। ਹੈਲੋ ਕਰ ਦੋ। ਹਾਂ, ਜੋ ਵੀ ਕੋਟ ਲਿਆ ਕੇ ਦਿਖਾਉਂਦਾ ਏ।
ਇਹ ਪਾਇਆ ਹੋਇਆ ਇੱਕ।
ਪਕੌੜੇ ਆਪਾਂ ਕੱਚੇ ਕਰਕੇ ਰੱਖ ਲਏ ਸਾਰੇ, ਤੇ ਜਦੋਂ ਹੁਣ ਗੈਸਟ ਪਹੁੰਚਣਗੇ ਫਿਰ ਇਹਨਾਂ ਨੂੰ ਆਪਾਂ ਦੁਬਾਰਾ ਫਰਾਈ ਕਰਾਂਗੇ। ਥੋੜ੍ਹੀ ਜਿਹੀ ਮੈਂ ਵਿੱਚ ਪਾਲਕ ਵੀ ਪਾ ਲਈ ਤੇ ਥੋੜ੍ਹੇ ਜਿਹੇ ਆਪਾਂ ਬਣਾਏ ਆ ਫਰੈਂਚ ਫਰਾਈ। ਤਾਜ਼ੇ ਆਲੂ ਲਿਆਂਦੇ ਸੀ, ਉਹਦੇ ਬਹੁਤ ਵਧੀਆ ਬਣ ਜਾਂਦੇ ਆ। ਇਹ ਵੀ ਮੈਂ ਥੋੜ੍ਹੇ ਹਾਫ ਫਰਾਈ ਕਰ ਲਏ ਆ ਤੇ ਇਹ ਵੀ ਬਾਅਦ ਚੋਂ ਕਰਾਂਗੇ ਆਪਾਂ। ਮੇਰੀ ਛੋਟੀ ਭੈਣ ਨੇ ਹਜੇ ਮੇਰੇ ਭਤੀਜੇ ਨੂੰ ਦੇਖਿਆ ਨਹੀਂ, ਪਹਿਲੀ ਵਾਰ ਮਿਲਣਾ ਵਾ, ਤੇ ਆਪਾਂ ਉਦੋਂ ਪਹਿਲਾਂ ਪਹਿਲਾਂ ਸੁਖਰਾਜ ਨੂੰ ਲੁਕੋ ਦੇਣਾ ਹੈ। ਕੌਣ ਲੁਕਾਊਗਾ? ਜੈਸਮੀਨ ਨੂੰ ਕਵਾਂਗੇ ਲੈ ਕੇ ਲੁਕ ਜੂਗੀ। ਤੇ ਉਹ ਬਹੁਤ ਉਹਨੂੰ ਐਕਸਾਈਟਮੈਂਟ ਆ ਵੀ ਕਦੋਂ ਮੈਂ ਸੁਖਰਾਜ ਨੂੰ ਜਾ ਕੇ ਮਿਲਾਂ, ਤੇ ਉਹਨੇ ਚੀਕਾਂ ਬਹੁਤ ਮਾਰਨੀਆਂ ਮਿਲ ਕੇ। ਇੱਕ ਵਾਰੀ ਅਸੀਂ ਇੰਡੀਆ ਗਏ, ਉਹਨੂੰ ਸਰਪ੍ਰਾਈਜ਼ ਦਿੱਤਾ ਸੀ ਤੇ ਉਹਨੂੰ ਦੱਸਿਆ ਨਹੀਂ ਸੀਗਾ ਵੀ ਅਸੀਂ ਆਉਣਾ ਵਾ, ਤੇ ਅਸੀਂ ਲੁੱਕ ਗਏ ਸੀ ਘਰੇ ਤੇ ਬਹੁਤ ਚੀਕਾਂ ਮਾਰੀਆਂ, ਰੋਣ ਹੀ ਲੱਗ ਗਈ ਮਿਲ ਕੇ ਸਾਨੂੰ। ਤੇ ਅੱਜ ਵੀ ਆਪਾਂ ਹੀ ਕਰਨਾ, ਆਪਾਂ ਸੁਖਰਾਜ ਨੂੰ ਲੁਕੋ ਦੇਣਾ ਤੇ ਲੱਭੂਗੀ ਬੂਆ, ਬੱਬੂਗੀ ਹੈ ਨਾ ਕਾਜ ਨੂੰ। ਬੂਆ ਨੂੰ ਚਾਚੀ ਕਾਲ ਕਰ ਦੇਂਗੀ।
ਰਬੜਾ ਤਾਂ ਵੱਡੀ ਹੈ।
ਸੋਹਣੀ ਕੀਤੀ ਹੈ ਖੰਜੂਰੀ ਗੁੱਤ।
ਮੈਨੂੰ ਵਧੀਆ ਲੱਗਦੀ, ਮੈਂ ਕਰਦੀ ਨਹੀਂ, ਮੈਂ ਤਾਂ ਢਿੱਲੀ ਜਿਹੀ ਆਪਣੇ ਆਪ ਹੋ ਜਾਂਦੀ ਆ।
ਹਾਂ ਠੀਕ ਆ, ਇਹ ਤਾਂ ਬਹੁਤ ਸੋਹਣੀ ਸਟਾਈਲ ਕਰ ਲੈਂਦੀ ਆ, ਵਾਲਾਂ ਦੇ ਵੀ, ਨੇਲ ਦੇ ਵੀ ਸਾਰੇ। ਚਲੋ ਆ ਗਏ ਰਮਨ, ਜੈਸਮੀਨ ਜਲਦੀ ਰੁਕ ਜਾ, ਚੱਲ ਚੱਲ ਕੋਈ ਨੀ, ਆਪਾਂ ਉੱਥੇ ਉੱਥੇ ਚਲੀ ਜਾ ਅਲਮਾਰੀ ਦੇ ਸਾਈਡ ਤੇ, ਇੱਥੇ ਖੜ ਜਾ, ਮੈਂ ਲਾਈਟ ਬੁਝਾ ਦਿੰਦੀ ਹਾਂ। ਦੇਖ ਆ ਗਈ ਗੱਡੀ, ਆ ਗਈ ਥੱਲੇ ਹੈ।
ਮੈਂ ਦੱਸਦਾ ਨਹੀਂ। ਆ ਗਈ ਬਸ।
ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਲਾਈਟ ਬੰਦ ਕਰਦੀ ਆਪਾਂ। ਇੱਧਰ ਜੁਬੀ ਨੇ ਵੀ ਲੁਕਣਾ ਏ ਵੀ ਮੇਰੀ ਮਾਸੀ ਲੱਭੂਗੀ ਹੈ ਨਾ। ਇੱਧਰ ਦੇਖੋ ਟੀਰਾ ਹੋ ਗਿਆ ਏ। ਕਿਵੇਂ ਜੁਬੀ? ਆਪਦੀ ਮਾਸੀ ਦੇ ਆਉਣ ਦੀ ਖੁਸ਼ੀ ਦੇ ਵਿੱਚ ਟੀਰਾ ਹੋ ਗਿਆ। ਹੁਣ ਆਏ ਆ ਹਜੇ? ਆ ਦੇ ਲੈ ਮਾਂ ਨੂੰ ਕਿੰਨੀ ਟੈਨਸ਼ਨ ਆ। ਹੈ ਹੈਂ, ਕਹਿੰਦੀ ਲਊਗਾ ਲਊਗਾ ਕਾ ਦੱਸ ਦੇ ਕਿ ਨਹੀਂ ਲਾਉਂਦਾ ਮੈਂ, ਮੰਮੀ ਟੈਨਸ਼ਨ ਲਈ ਜਾਂਦੀ, ਸੁਖਰਾਜ ਰਹੂਗਾ ਹਨਾ। ਲੁਕਣ ਮਚੀਚੀ ਖੇਡਦੇ ਆਪਾਂ। ਹੈ ਹਜੇ ਤੱਕ ਗੇਟ ਹੀ ਨਹੀਂ ਖੁੱਲਿਆ। ਖੁੱਲ ਗਿਆ। Welcome.
ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ।
ਤਿਆਰੀ।
ਵਿਆਹ, ਸੱਚੀ ਗੱਲ ਆ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਮੋਸਟ welcome. ਸੱਚੀ ਗੱਲ ਆ ਹਲਵਾਈ ਦੀ। ਸਤਿ ਸ਼੍ਰੀ ਅਕਾਲ ਜੀ।
ਧੰਨ ਧੰਨ ਸਤਿਗੁਰੂ ਤੇਰੇ ਹੀ ਆ।
ਆਮੇ।
ਪਰੇ।
ਆ ਦੇ ਸੱਚੀ ਪੂਰਾ ਵਿਆਹ ਵਾਲਾ। ਪਤਾ ਨਹੀਂ ਉਹਨ ਤਾਂ ਲਿਆਈ ਨਹੀਂ, ਐਸਪੀ ਕੋਲੇ ਛੱਡਿਆ ਹੀ।
ਕਾਟਨ ਨੂੰ ਤਾਂ ਰੋਕ ਕੇ ਜਾਂਦੀ, ਹੱਥ
ਛੱਡਿਆ ਹੀ ਇਹ ਤਾਂ ਉਹਨੂੰ। ਲਿਆਂਦਾ ਹੀ ਨਹੀਂ ਇਹਨਾਂ ਨੇ ਤਾਂ ਜੋ ਉਹਨੂੰ ਹਨਾ ਸੁਖਰਾਜ ਨੂੰ ਲਿਆਈ ਨਹੀਂ ਨਾ।
ਮੂੰਹ ਹੱਥ ਧੋ ਲਾ ਪਹਿਲਾਂ, ਮੂੰਹ ਹੱਥ।
ਆ ਲੈ ਪਹਿਲਾਂ ਹੈਂਡ ਵਾਸ਼। ਇਹ ਛੱਡ ਗਏ ਕਿਤੇ ਗਏ ਹੋਏ ਆਹੋ।
ਜੱਸੂ ਹੋਰੇ
ਆਏ ਇਹ ਤਾਂ ਤੁਹਾਡੇ ਬਿਸਤਰੇ ਆ, ਇਹ ਤਾਂ ਤੁਹਾਡੇ ਬਿਸਤਰੇ ਰੱਖੇ।
ਹਾਏ ਜਵਾਕ ਲੈ ਤੇ ਗਿਆ ਹਨੇਰੇ ਹਨੇਰੇ।
ਖੜ ਜਾ, ਲਾਈਟ ਜਗਾਨੀ ਆ ਮੈਂ।
ਆ ਜੱਸੂ ਨੇ ਦੇਖਣਾ ਅਲਮਾਰੀਆਂ 'ਚ ਬੜੇ ਫਿਰਦੇ ਆ।
ਕਿੱਧਰ ਦੀ ਕਿੱਧਰ ਬੜੇ ਹੋਏ ਆ ਕੁੱਤੇ।
ਹਾਂ।
ਮੇਰਾ ਮੁੰਡਾ ਨਹੀਂ ਲੱਭਣ ਡਿਆ।
ਮੁੰਡਾ ਨਹੀਂ ਲੱਭਣ ਡਿਆ ਇਹਦਾ, ਮੁੰਡਾ ਹੁਣ ਲੱਭਣਾ ਹੀ ਨਹੀਂ ਇਹਨੂੰ। ਕਹਿੰਦਾ ਉਹ ਕਿੰਨੇ ਜਾਣੇ ਆ ਗਏ।
ਕਿੰਨਾ ਕਿਊਟ।
ਆਈ ਬੜੀ ਕਾਟੋ ਜੀ, ਬੜੀ ਕਾਟੋ ਜੀ।
ਆਈ ਜੱਸੂ ਨੂੰ ਤਾਂ ਮੈਂ ਮਿਲੀ ਨਹੀਂ।
ਹੁਣ ਮੈਂ ਲਾ ਆਜੋ ਚਾਹ ਪਾਣੀ ਪੀਏ।
ਨੀਚੇ ਟੈਂਟ ਕਿੱਥੇ ਲੱਗਿਆ?
ਥੱਲੇ ਉਹ ਟੈਂਟ ਬਾਹਰ ਆ, ਕੁਰਸੀਆਂ ਡਾਈਆਂ, ਚਲੋ ਉੱਥੇ ਸਾਰੇ ਜਾਣੇ ਕੁਰਸੀਆਂ ਤੇ। ਹਾਂ, ਅਮਨ ਦੀ ਉਹੀ ਸੀਟ ਹੁੰਦੀ ਸੀ ਹਨਾ, ਸਾਰੇ ਨੇ ਇੱਥੇ ਬੈਠੇ ਰਹਿਣਾ। ਚਲੋ ਇਹ ਹੈਗੀ ਹੁਣ ਆਪਣੀ ਰਾਤ ਦੀ ਚਾਹ। 8:30 ਹੋ ਗਏ, ਕਿਉਂਕਿ ਅੱਜ ਅਸੀਂ ਸੌਣਾ ਨਹੀਂਗਾ।
ਅੱਜ ਮਹਿੰਦੀ ਆ।
ਹਾਂ, ਅੱਜ ਜੂਵੀ ਦੀ ਮਹਿੰਦੀ ਆ। ਸੁਖਰਾਜ ਤੁਸੀਂ ਵੀ ਨਹੀਂ ਸੌਣਾ, ਠੀਕ ਆ? ਤੇ ਆਪਾਂ ਰਾਤ ਨੂੰ ਇੰਜੋਏ ਕਰਨਾ ਹੈ ਕਿਉਂਕਿ ਸਵੇਰੇ ਕੱਲ ਛੁੱਟੀ ਆ।
ਐਕਸਾਈਟਿਡ ਕਰਿਓ ਸਾ।
ਹਾਂ, ਸੰਡੇ ਆ ਕੱਲ ਨੂੰ ਤੇ ਆਪਾਂ ਇੰਜੋਏ। ਹਾਂਜੀ, ਇੰਨੀ ਠੰਡ ਦੇ ਵਿੱਚ ਬਾਹਰ ਗੇੜ ਉਹ ਚੱਕਤੀਆਂ ਕੁਰਸੀਆਂ ਚੱਕਤੀਆਂ। ਆ ਫਰਿੱਜ ਵੀ ਤੁਹਾਡੇ ਲਈ ਲਾਈ ਆ ਬਾਹਰ।
ਸੁਬਾਹ ਤਿਆਰ ਕਰਾਂਗੇ ਜੀ।
ਹਾਂ, ਤੇ ਉੱਥੇ ਅੰਦਰ ਤੁਹਾਡੇ ਗੋਲ ਬਿਸਤਰੇ ਲੱਗਣੇ ਹੁਣ।
ਕੋਈ ਗੱਲ ਨਹੀਂ, ਨੀਂਦ ਆ ਜਾਣੀ ਸਾਨੂੰ। ਮੰਜੇ ਬਿਸਤਰੇ, ਮੰਜੇ ਬਿਸਤਰੇ।
ਜੁਵੀ ਆਪਾਂ ਮੰਜੇ ਬਿਸਤਰੇ ਇਕੱਠੇ ਕਰਨ ਜਾਣੇ ਆ, ਚਲੋ ਕਰਕੇ ਲਿਆਈਏ। ਕਿੰਨਾ ਸੋਹਣਾ ਮੌਸਮ ਆ ਨਾ ਬਾਹਰ, ਠੰਡਾ ਠੰਡਾ ਜਿਹਾ ਹੈ।
ਕੀ ਕਰਦੇ ਆ, ਪੁੱਠਾ ਯੂਜ਼ ਕਰੀ ਜਾਂਦੇ ਆ।
ਜਾਗੋ ਨੀ ਵੀਰੇ, ਅੱਜ ਮਹਿੰਦੀ ਆ।
ਮੈਂ ਅੱਜ ਮਹਿੰਦੀ ਲੱਗਦੀ ਆ।
ਹਾਂਜੀ।
ਤੁਹਾਡੇ ਆਇਆਂ ਤੋਂ ਹਲਦੀ ਲੱਗਣੀ ਆ। ਮਾਮੇ ਨੂੰ ਉਡੀਕਦੇ ਆ, ਨਾਲੇ ਚਾਚੇ ਨੂੰ। ਆਹੋ, ਅੱਜ ਤਾਂ ਮਹਿੰਦੀ ਲੱਗਦੀ ਆ। ਬਹੁਤ ਸੋਹਣਾ ਡਿਜ਼ਾਈਨ ਬਣਾਇਆ ਨਾ।
ਨਹੀਂ।
ਜੈਸੇ ਇਹਦੇ ਨਾਲ ਪਤਾ ਕੀ ਕਰ ਖੜਿਆ।
ਸੋਹਣਾ ਏ। ਸਾਰੇ ਪਾਰਲਰ ਵਾਲੇ ਘਰ 'ਚ ਹੀ ਆਪਣੇ ਤਾਂ, ਬਾਹਰੋਂ ਸੱਦਣ ਦੀ ਲੋੜ ਹੀ ਨਹੀਂ ਨਾ ਵੀ।
ਕੰਟੈਕਟ ਕਰੋ ਜੇ ਤੁਸੀਂ ਚਾਹੁੰਦੇ।
ਜਿਹਨੇ ਆਈਬ੍ਰੋ ਕਰਵਾਉਣੀ ਆ ਤੇ ਮਹਿੰਦੀ,
ਪਲੱਸ
ਮਹਿੰਦੀ ਲਵਾਨੀ।
ਜੇ ਮਹਿੰਦੀ ਲਵਾਉਣੀ, ਸਾਡਾ ਕੈਮਰਾਮੈਨ ਥੋੜਾ ਜਿਹਾ।
ਮੈਂ ਥੋੜੀ ਪ੍ਰੋ ਨਹੀਂ ਗੀ।
ਬਹੁਤ ਸੋਹਣੀ ਲਾਈ ਜੈਸਮੀਨ।
ਵਾਹ, ਅਮੇਜ਼ਿੰਗ, ਦਾ ਪ੍ਰੋਫੈਸ਼ਨਲ ਜੈਸਮੀਨ ਕੌਰ।
ਜੇ ਕਿਸੇ ਨੇ ਲਵਾਉਣੀ ਮਹਿੰਦੀ ਤੇ ਆਈਬ੍ਰੋ ਕਰਾਉਣੀ ਆ, ਫ੍ਰੀ ਚ, ਫ੍ਰੀ ਚ।
ਨਹੀਂ, ਮੈਂ 1 ਯੂਰੋ ਲਵਾਂਗੀ।
ਅੱਛਾ, ਜੈਸਮੀਨ 1 ਯੂਰੋ ਲਓ।
ਇੱਕ ਹੱਥ ਦਾ 1 ਯੂਰੋ।
ਅਸੀਂ ਆਪਣਾ ਘਰੇ ਹੀ ਸਾਰਾ ਮੇਕਅਪ ਵਗੈਰਾ ਕਰ ਲੈਂਦੇ ਹਾਂ। ਸਵੇਰੇ ਫਿਰ ਲੱਗਣੀ ਮਹਿੰਦੀ ਤੇ ਲੱਗੀ ਜਾਂਦੀ ਹੈ ਨਾ।
ਦੀਵਾਲੀ ਦੀਆਂ ਤਿਆਰੀਆਂ ਫੁੱਲ ਜੋਰਾਂ ਸ਼ੋਰਾਂ ਤੇ।
ਹਾਂ।
ਜ਼ੂਮ ਕਰਕੇ ਦਿਖਾਣਾ ਜਰਾ ਮਹਿੰਦੀ।
ਜਿਸ ਨੇੜੇ ਆ ਨਹੀਂ ਆਈ, ਨੇੜੇ ਇੱਥੇ ਲਿਆਓ ਹੱਥ। ਵਾਓ ਜੈਸਮੀਨ, ਇੱਥੇ ਨਾ ਕਿਸੇ ਨੇ ਕਿਹਾ ਸੀ ਬ੍ਰਾਈਡਲ ਮਹਿੰਦੀ ਲਾ ਦਿਓ, ਇਹ ਮੰਨੀ ਹੋਈ ਨਹੀਂ ਗੀ।
ਨਾ, ਮੈਂ ਆਪਣੀ ਪ੍ਰੋਫੈਸ਼ਨਲ ਜੀ ਨਹੀਂ ਨਾ।
ਇਹ ਮਹਿੰਦੀ ਲਾਈ ਹੈ ਜੈਸਮੀਨ ਨੇ, ਕਿੰਨੀ ਸੋਹਣੀ ਲੱਗਦੀ ਸਾਰੀ ਹੈ ਨਾ, ਬਰੀਕ ਬਰੀਕ ਡਿਜ਼ਾਈਨ ਆ।
ਹਾਏ, ਝਾੜੂ ਉੱਤੇ।
ਹਾਂ, ਹੌਲੀ ਹੌਲੀ ਚੱਕ ਦੇ ਇੱਕ ਇੱਕ ਪਾਸੇ।
ਚਾਚੀ ਕਹਿੰਦੇ ਇਹਨੇ ਆਪੇ ਨਹੀਂ ਜਾਣਾ, ਆਪਾਂ ਲੈ ਕੇ ਚੱਲਾਂਗੇ।
ਆਪਾਂ ਲੈ ਕੇ ਜਾਣਾ, ਭਾਰਾ ਬਹੁਤ ਆ ਨਾ ਇਹ।
ਓ ਸ਼ਿਟ।
ਚਲੋ ਆਹ ਚੱਕੋ, ਆਹ ਤੇ ਬੱਦਰੀਆਂ ਇਹਦੇ ਇੱਥੇ।
ਅਰੇ ਕਿੱਥੇ? ਅੱਛਾ, ਅਮਨ ਬੱਦਰੀਆਂ ਕਹਿੰਦੇ ਵੀ। ਮੇਰੀ ਗੱਲ ਸੁਣੋ, ਆਪਾਂ ਸਾਈਡ ਤੇ ਪਰਸੋਂ
ਇਹਨਾਂ ਨੇ ਆਪਦੇ ਬਿਸਤਰੇ ਆਪ ਵਿਛਾਓ। ਚਲੋ ਫਰਸ਼ ਸਾਰਾ ਧੋਤਾ ਹੀ ਐ, ਘੁਮਾ ਘੁਮਾ ਕੇ ਲੈ ਚੱਲ ਗਏ।
ਜੱਸੂ ਕਹਿੰਦੇ ਦੇਖਣ ਨੂੰ ਹੀ ਬੁਲਾਇਆ।
ਆਏ ਰੱਬਾ, ਜੇ ਛੱਡਤਾ ਸੀ ਥੱਲੇ ਮਿੱਦੀਆਂ ਜਾਣਾ ਇਹਦੇ ਥੱਲੇ।
ਚਾਚੀ ਮੈਨੂੰ ਹੀ ਧੱਕਾ ਲਾਈ।
ਹਾਏ ਵੇ ਰੱਬਾ,
ਚਾਚੀ ਮੈਨੂੰ ਹੀ ਧੱਕਾ ਲਾਈ।
ਹਾਏ ਨੀ ਮਸਾਂ ਆਇਆ, ਸਾਹ ਚੜ ਗਿਆ। ਚਲੋ ਜੀ, ਚਲੋ ਹੁਣ ਇੱਧਰ ਲਿਆਓ ਬਈ, ਐਂ ਮੋੜ ਲਓ। ਜੀਰਾ ਜੀਰਾ ਸੂ ਜੀਰਾ ਜੀਰਾ। ਹੁਣ ਆਪਾਂ ਇੱਥੇ ਗੋਲ ਬਿਸਤਰਾ ਕਰਨਾ,
ਓਏ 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 ਓਏ, ਜੱਸੂ ਦੀ ਫੋਟੋ ਫੋਟੋ ਫੋਟੋ, ਇੱਕ ਮਿੰਟ ਚਲੋ।
ਖਿੱਚਣਾ। ਲਓ ਹੁਣ ਆਹ ਮੈਟ ਚੱਕ ਲੈਨੇ ਸਾਰੇ।
ਮੈਟ ਦਾ ਚੀਜ਼ਾਂ ਪਰੇ ਕਰੋ।
ਆਹ ਤਾਂ ਪਹਿਲਾਂ ਪਰੇ ਰਹਿਣ ਦੇ ਨੇ ਟੈਚੀ ਤਾਂ ਸਾਰੇ।
ਤੁਹਾਨੂੰ ਨਹੀਂ ਲੱਗਦਾ ਵੀ ਇੱਥੇ ਵੀ ਤਾਂ ਬਣਾ ਲਿਆ ਕੋਈ?
ਚਲੋ।
ਇਹ ਚਾਚੀ ਆਏ ਆਊਗਾ। ਹਾਂ।
ਮੈਨੂੰ ਆਇਆ ਦੱਸੋ।
ਚਲੋ ਜੀ, ਅੱਧੇ ਜਾਣੇ ਬੈੱਡ ਤੇ। ਹਾਂ, ਛੇ ਜਾਣੀਆਂ ਆਪਾਂ ਪੈ ਜਾਣਾ ਸਾਰੇ, ਅੱਧੇ ਆ ਬੈੱਡ ਤੇ, ਅੱਧੇ ਇੱਥੇ ਹੈ ਨਾ। ਚਲੋ ਹਾਂਜੀ, ਹੁਣ ਆਪਾਂ ਕਰਦੇ ਹਾਂ ਇਸ ਬਲੌਗ the and, ਕਿਉਂਕਿ ਰਾਤ ਦਾ ਵੱਜ ਗਈ 1 ਤੇ ਹਜੇ ਵੀ ਸਾਨੂੰ ਨੀਂਦ ਨਹੀਂ ਆ ਰਹੀ।
ਮਹਿੰਦੀ ਲੱਗ ਰਹੀ ਆ।
ਦੂਸਰਾ ਕਸਟਮਰ ਆ ਗਿਆ ਹੁਣ, ਦੂਸਰੇ ਕਸਟਮਰ ਦੇ ਮਹਿੰਦੀ ਲੱਗਦੀ ਆ ਤੇ ਆਪਾਂ ਤੁਹਾਨੂੰ ਮਿਲਾਂਗੇ ਸਵੇਰੇ ਸਾਰਿਆਂ ਨੂੰ।
ਨਾਲੇ ਗੁਰਦੁਆਰਾ ਸਾਹਿਬ ਜਾਵਾਂਗੇ।
ਹਾਂ, ਹੈਪੀ ਦੀਵਾਲੀ ਰਮਨ, ਤੂੰ ਵੀ ਕਹਿ ਦੇ।
ਹੈਪੀ ਦੀਵਾਲੀ ਸਾਰਿਆਂ ਨੂੰ ਐਡਵਾਂਸ।
ਤੇ ਮੈਂ ਤਾਂ ਪਹਿਲਾਂ
ਹੈਪੀ ਦੀਵਾਲੀ ਇਨ ਐਡਵਾਂਸ।
ਮੈਂ ਸਫਾਈ ਵਾਲੇ ਬਲੌਗ 'ਚ ਵੀ ਕਹਿਤਾ ਸੀ ਤੇ ਹੁਣ ਵੀ ਹੈਪੀ ਦੀਵਾਲੀ ਤੁਹਾਨੂੰ ਸਾਰਿਆਂ ਨੂੰ। ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਦੂਜਾ ਕਸਟਮਰ। ਤੇ ਮੇਰੀ ਭੈਣ ਨੂੰ ਨਾ ਬਹੁਤ ਟੈਨਸ਼ਨ ਸੀ ਵੀ ਇੰਨੇ ਗੈਸਟ ਆਉਣੇ ਆ ਤੇ ਵੀ ਭੈਣੇ ਬਿਸਤਰੇ ਕਿੱਦਾਂ ਪੂਰੇ ਕਰੇਂਗੀ। ਹੋ ਗਏ ਪੂਰੇ?
ਹਾਂਜੀ।
ਭੈਣਾਂ ਨੂੰ ਨਾ ਟੈਨਸ਼ਨ ਹੁੰਦੀ ਹੋਈ ਆ।
ਬਿਸਤਰੇ ਵਾਧੂ।
ਬਿਸਤਰੇ ਵਾਧੂ। ਜਦੋਂ ਵੀ ਮੈਂ ਛੁੱਟੀ ਜਾਂਦੀ ਆ ਤੇ ਮੈਂ ਲੈ ਕੇ ਆਉਂਦੀ ਹੁੰਦੀ ਆ ਰਜਾਈਆਂ ਤਾਂ ਚਲੋ ਇੱਥੋਂ ਆ, ਗਲਾਫ, ਚਾਦਰਾਂ ਸਾਰੀਆਂ ਲੈ ਕੇ। ਹਜੇ ਆਪਣੇ ਕਿੰਨੇ ਗੈਸਟ ਰਹਿ ਗਏ ਆਉਣ ਵਾਲੇ?
ਚਾਰ।
ਚਾਰ ਜਾਣੇ ਆਪਣੇ ਹੋਰ ਆਉਣੇ ਆ, ਪੰਜ ਅੱਜ ਆ ਗਏ। ਆਹ ਪਾਏ ਅਸੀਂ ਆਪਾਂ ਥੱਲੇ ਆ, ਤਿੰਨ ਬੰਦਿਆਂ ਨੇ ਥੱਲੇ ਪੈਣਾ ਏ। ਇਹ ਆ ਹੁਣ ਇਹਦੇ ਲੱਗਦੀ ਹੈ ਮਹਿੰਦੀ ਅਮਨ ਦੇ। ਇਹ ਰਾਤ ਦੇ 1 ਵਜੇ ਤੱਕ ਵੀ ਨਹੀਂ ਟਿਕਦੀਆਂ। ਇਹ ਹੈਗੀਆਂ ਭੂਤਾਂ, ਹਨਾ। ਇਹ ਚਲੋ ਓਕੇ, ਬਾਏ ਕਰ ਦਿਓ ਸਾਰਿਆਂ ਨੂੰ। ਬਾਏ, ਓਕੇ, ਗੁੱਡ ਨਾਈਟ ਸਾਰਿਆਂ ਨੂੰ।
Good night.
ਤੇ ਆਹ ਸਾਡਾ ਟਿੱਡਾ ਜਿਹਾ ਵੀ ਭੂਆ ਉਹਨਾਂ ਦੀਆਂ ਗੋਦੀਆਂ 'ਚ ਸੁੱਤਾ ਪਿਆ। ਇੱਧਰ ਰਮਨ ਬੈਠੀ ਸਿਰਹਾਣੇ ਤੇ ਮੇਰੀ ਬੁੱਕਲ 'ਚ ਪਿਆ। ਹੁਣ ਆਪਦੀ ਛੋਟੀ ਭੂਆ ਕੋਲ ਜਾ ਕੇ ਪਊਗਾ।
ਆਈ ਆਈ ਨੋਨੂ ਜਿਹਾ।